ਇਹ ਇੱਕ ਬੰਬ ਬੰਬ ਨੁਮਾ ਚੀਜ਼ ਸਾਨੂੰ ਮਿਲੀ ਸੀ ਅੱਜ ਨਾ। ਅ, ਜਿਹੜੀ ਸਾਡੀ ਬੰਬ ਸਕੁਆਡ ਟੀਮ ਹੈ, ਉਹ ਆਈ ਸੀਗੀ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਆ ਕੇ ਉਹਨਾਂ ਨੇ ਸਾਰਾ ਏਰੀਆ ਚੈੱਕ ਕਰ ਲਿਆ। ਚੈੱਕ ਕਰਨ ਤੋਂ ਬਾਅਦ ਉਸ ਚੀਜ਼ ਨੂੰ, ਜਿਹੜਾ ਬੰਬ ਨੁਮਾ ਚੀਜ਼ ਹੈ, ਉਹਨੂੰ ਉਹਨਾਂ ਨੇ ਸੇਫ ਰਿਕਵਰ ਕਰ ਲਿਆ ਤੇ ਬਾਕੀ ਸਾਰੇ ਜਿਹੜਾ ਇਲਾਕਾ ਹੈਗਾ ਉਹਦੀ ਛਾਣਬੀਨ ਕਰ ਲਈ ਹੈ। ਹੁਣ ਓਕੇ ਹੈ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਰ, ਗੱਲ ਕਰਦੇ ਹਾਂ ਕਿ ਵਾਕਈ ਉਹ ਬੰਬ ਸੀਗਾ ਜੀ?
ਹਾਂਜੀ, ਉਹ ਇੱਕ ਬੰਬ ਸੈੱਲ ਹੈ, ਬੰਬ ਦਾ ਸੈੱਲ ਹੈ, ਜਿਹੜੇ ਉੱਨੀ ਸੌ ਸਤਾਹਠ ਅਠਾਹਠ ਦੇ ਵਿੱਚ ਮਿਲਟਰੀ ਦੇ ਵਿੱਚ ਇਹ ਚੱਲਦੇ ਹੁੰਦੇ ਸੀਗੇ।
ਨਹੀਂ, ਇਹ ਰਿਹਾਇਸ਼ੀ ਇਲਾਕੇ 'ਚ ਕਿਸ ਤਰ੍ਹਾਂ ਪਹੁੰਚਿਆ ਜੀ ਦੋਰਾਹੇ?
ਇਹ ਕੋਈ ਅਹ, ਜਿਹੜਾ ਨਹਿਰ ਬੰਦ ਹੋਈ ਸੀਗੀ, ਹੋ ਸਕਦਾ ਹੈ ਇੱਥੇ ਸਾਡੇ ਮਿਲਟਰੀ ਏਰੀਆ ਹੈਗਾ, ਉਹਦੇ ਵਿੱਚ ਕੋਈ ਇਹ ਅਹ, ਨਹਿਰ ਦੇ ਵਿੱਚੋਂ ਮਿਲਿਆ ਹੋਵੇ, ਪੁਰਾਣਾ ਕਾਫੀ।
ਤੇ ਜਿਸ ਤਰ੍ਹਾਂ ਕਿ ਹੁਣ ਟੀਮ ਵੱਲੋਂ ਉਹਨੂੰ ਲੈ ਲਿਆ ਗਿਆ ਹੈ, ਤਾਂ ਹੁਣ ਇਹਦਾ ਕੀ ਕੀਤਾ ਜਾਏਗਾ ਅੱਗੇ?
ਇਹਨੂੰ ਹੁਣ ਡਿਸਪੋਜ਼ ਆਫ ਕਰ ਦਿੱਤਾ ਜਾਵੇਗਾ, ਕਿਸੇ ਅਹ, ਸੁਨਸਾਨ ਜਗ੍ਹਾ ਤੇ ਜਾ ਕੇ ਡਿਸਪੋਜ਼ ਆਫ ਕਰ ਦਿੱਤਾ ਜਾਵੇਗਾ।
ਸਰ, ਇਹ ਪਤਾ ਲੱਗਿਆ ਕਿ ਕੌਣ ਸਿੱਟ ਕੇ ਗਿਆ ਸੀ ਉਰੇ ਜੀ?
ਨਹੀਂ, ਅਜੇ ਤਫਤੀਸ਼ ਜਾਰੀ ਹੈ।